ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਆਸ ਹੈ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਨਵਾਂ ਦਿਨ, ਸਫ਼ਰ ਦੀ ਸ਼ੁਰੂਆਤ ਨਵੇਂ ਰਾਹਾਂ ਤੇ, ਸੜਕਾਂ ਤੇ। ਤੇ ਆ ਜਾਓ ਜੀ, ਕਰਦੇ ਹਾਂ ਦਿਨ ਦੀ ਸ਼ੁਰੂਆਤ ਸਫ਼ਰ ਦੇ ਨਾਲ। ਤੇ ਤੁਹਾਡੇ ਨਾਲ ਆਪਾਂ ਸਾਂਝ ਪਾਉਂਦੇ ਹੀ ਜਾਣਾ ਹੈ ਸਫ਼ਰ ਦੌਰਾਨ। ਜੋ ਕੁਛ ਰਾਹ 'ਚ ਵਧੀਆ ਦੇਖਣ ਨੂੰ ਮਿਲਿਆ ਤੁਹਾਨੂੰ ਵੀ ਦਿਖਾ ਲਾਂਗੇ। ਤੇ ਸਵੇਰੇ ਸਵੇਰੇ ਹਲੇ ਅੱਖਾਂ ਖੁੱਲ੍ਹਦੀਆਂ ਨਹੀਂ ਰੁੜਕੀ ਵਾਲਿਆ। ਤੇ ਮਿਲਦੇ ਆ ਜੀ ਰਾਹਾਂ ਤੇ। ਤੇ ਆ ਜਾਓ, ਘੋੜੇ ਤੇ ਲੱਦੀਏ ਸਮਾਨ। ਤੇ ਲੇਟ ਹੋ ਗਿਆ ਅੱਜ ਵੀ ਤੁਰਨ ਲੱਗੇ। ਸਵੇਰ ਰਾਤ ਦਾ ਸਰੀਰ ਭੱਜਾ ਜਿਹਾ ਏ, ਪਤਾ ਨਹੀਂ ਕਾਹਦੇ ਹੋਰ ਤਰ੍ਹਾਂ ਸਰੀਰ ਹੋਇਆ ਪਿਆ ਮਿੱਟੀ ਜਿਹਾ, ਇਸ ਕਰਕੇ ਲੇਟ ਹੋ ਗਏ। ਤੇ ਆ ਜਾਓ, ਭਜਾਉਂਦੇ ਆ ਘੋੜਾ ਫੇ ਜੰਮੂ ਕਸ਼ਮੀਰ ਦੀਆਂ ਸੜਕਾਂ ਤੇ। ਲਓ ਜੀ, ਮੈਂ ਕਿਹਾ ਸਵੇਰੇ ਸਵੇਰੇ ਪਹਿਲਾਂ ਤੁਹਾਨੂੰ ਹਰੇ ਭਰੇ ਪਹਾੜ ਜਿਹਾ ਦਿਖਾ ਦਈਏ। ਇੱਧਰ ਥੱਲੇ ਵਗਦਾ ਚਨਾਬ ਤੇ ਉੱਪਰ ਉਹ ਬਣਿਆ ਜਿਹੜਾ ਹਾਈਵੇ ਆ ਕਸ਼ ਆਪਣੇ ਕਨੇ ਦੂਜੇ ਨੂੰ ਜਾਂਦਾ ਸ਼੍ਰੀਨਗਰ ਨੂੰ, ਜੰਮੂ ਤੋਂ ਸ਼੍ਰੀਨਗਰ ਨੂੰ। ਆਪਾਂ ਉਹ ਹਾਈਵੇ ਤੇ ਜਾਣਾ ਹੁਣ ਜਾ ਕੇ। ਇਹ ਇਧਰੋਂ ਘੁੰਮ ਕੇ ਤੇ ਪੁਲ ਦੇ ਥੱਲਿਓਂ ਕਿਤੇ ਕ੍ਰੋਸਿੰਗ ਹੋਣੀ ਆ, ਤੇ ਦੇਖਦੇ ਚੜ੍ਹਦੇ ਆ ਹਾਈਵੇ ਤੇ। ਚਾਰ ਪੰਜ ਕਿਲੋਮੀਟਰ ਹੋ ਗਿਆ ਵੇ, ਬਹੁਤ ਚੜ੍ਹਾਈ ਪੈ ਰਹੀ ਆ।
Resuming right.
ਸਿੰਘ ਜਾ ਰਹੇ ਆ ਤੇ ਆਪਣੇ ਪਹਿਲੇ ਦੂਜੇ ਗੇਅਰ 'ਚ ਜਾਣ ਡਿਆ ਆ, ਬਸ ਪੂਰਾ ਜ਼ੋਰ ਲੱਗਾ ਆ। ਤੇ ਹਾਲੇ ਪਤਾ ਨਹੀਂ ਕਿੱਥੇ ਤੱਕ ਚੜ੍ਹਾਈ ਹੋਣੀ ਆ। ਬਾਕੀ ਇਹਦਾ ਹਾਲੇ ਟ੍ਰੇਲਰ ਆ, ਚੜ੍ਹਾਈ ਚੜੂਈ ਤਾਂ ਜਿਹੜੀਆਂ ਸ਼ੁਰੂ ਹੋਣੀਆਂ ਆ ਅਸਲੀ, ਜਿੱਥੇ ਜ਼ੋਰ ਪਰਖਿਆ ਜਾਣਾ ਰੁੜਕੀ ਵਾਲੇ ਦੇ ਪੱਟਾਂ ਦਾ, ਉਹ ਤਾਂ Sonamarg ਤੋਂ ਅੱਗੇ ਜਾ ਕੇ ਚੜ੍ਹਾਈਆਂ ਆਉਣੀਆਂ ਆ।
Causing right.
ਇਹ ਤਾਂ ਇੱਕ ਕਿਸਮ ਦੀ ਪੱਟਾਂ ਦੀ ਹਾਲੇ ਗਰਮ ਹੀ ਹੋ ਰਹੇ ਆ, ਗਰਮ ਕਰਦਿਆਂ ਤੇ ਪੂਰਾ ਲਹੂ ਪੀ ਹੋਇਆ ਆ। ਆਹ ਜਿਹੜੀਆਂ ਗੱਡੀਆਂ ਜਾਂਦੀਆਂ ਜੀ, ਇਹ ਜਿਹੜੀਆਂ ਦਸ ਚੱਕੀਆਂ ਜਾਂਦੀਆਂ ਆ ਤੇ ਛੇ ਚੱਕੀਆਂ, ਇਹ ਸਾਰਾ ਆਰਮੀ ਦਾ ਸਮਾਨ ਲੈ ਕੇ ਜਾਂਦੀਆਂ ਆ। ਇੱਕ ਆਰਮੀ ਦੀ ਗੱਡੀ ਮੂਹਰੇ ਲੱਗੀ ਇਹਨਾਂ ਦੇ ਤੇ ਮਗਰ ਮਗਰ ਇਹ ਗੱਡੀਆਂ ਚੌਦਾਂ ਨੰਬਰ ਇਦਾਂ ਉੱਤੇ ਨੰਬਰ ਲਿਖੇ ਹੋਵਾ ਵੀ ਬਾ ਇੱਕ ਦੋ ਤਿੰਨ ਇਦਾਂ। ਇਹ ਸਾਰਾ ਆਰਮੀ ਦਾ ਹੀ ਸਮਾਨ ਆ।
ਤੇ ਇੱਕ ਯਾਰ ਗੱਲ ਨਹੀਂ ਸਮਝ ਆਉਂਦੀ ਵੀ ਜਿਹੜੇ ਸਾਈਕਲਿਸਟ ਭਰਾ ਹੁੰਦੇ ਆਪਣੇ, ਉਚਾਈ ਜੀ ਤੇ ਆ ਕੇ ਦੱਸ ਦਿੰਦੇ ਆ ਵੀ ਉਹ ਫਲਾਨੇ ਪਹਾੜ ਦੇ ਪਿੱਛੇੋਂ ਆਏ ਆ, ਉਹ ਉੱਥੋਂ ਆਏ ਆ, ਇੱਥੇ ਤੱਕ ਚੜ੍ਹ ਗਏ।
Pausing right.
ਪਤਾ ਨਹੀਂ ਤਾਂ ਯਾਰ ਫੁੱਦੂ ਖਿੱਚਦੇ ਰਹਿੰਦੇ ਆ। ਆਪਾਂ ਤਾਂ ਕੁਛ ਨਹੀਂ ਪਤਾ ਲੱਗਦਾ ਵੀ ਕਿਹੜੇ ਪਹਾੜ ਦੇ ਪਿੱਛੇੋਂ ਆਏ ਤੇ ਕਿਹੜੇ ਪਹਾੜ ਦੇ ਪਿੱਛੇ ਜਾਣਾ ਆ, ਜਿਹੜੀ ਸੱਚਾਈ ਆ। ਜਾਂ ਰੱਖ ਲਓ ਆਪਣਾ ਦਿਮਾਗ ਮੋਟਾ ਆ, ਘੱਟ ਆ, ਆਪਾਂ ਨੂੰ ਨਹੀਂ ਪਤਾ ਲੱਗਦਾ। ਬਾਕੀਆਂ ਦੇ ਜ਼ਿਆਦਾ ਤੇਜ਼ ਹੁੰਦੇ ਹੋਣਗੇ ਜਿਨ੍ਹਾਂ ਨੂੰ ਪਤਾ ਲੱਗ ਜਾਂਦਾ। ਬਾਕੀ ਆਪਾਂ ਤਾਂ ਖੱਡਾਂ ਹੀ ਦੀਦੀਆਂ ਸਾਰੀ ਪਾਸੇ, ਜਾਂ ਜਿੱਧਰ ਇੱਕ ਪਾਸੇ ਪਹਾੜ ਦੀਦਾ ਬਸ, ਆਹ ਕੁਛ ਆ।
Resuming right.
ਇਹ ਪਤਾ ਨਹੀਂ ਕਿੱਦਾਂ ਦੱਸ ਦਿੰਦੇ ਆ। ਇੱਥੇ ਆ ਕੇ ਜਾਮ ਬਹੁਤ ਤਕੜਾ ਹੋ ਗਿਆ, ਇਸ ਕਰਕੇ ਆਪਾਂ ਰੁਕ ਗਏ ਆ। ਮੈਂ ਕਿਹਾ ਵੀ ਰੋਕ ਲੈਂਦੇ ਆ ਕਿਉਂਕਿ ਰੋਡ ਸਿੰਗਲ ਆ। ਇਹ ਗੱਡੀਆਂ ਮੈਨੂੰ ਲੱਗਦਾ ਜਿਹੜਾ ਜੀ ਮਿਲਟਰੀ ਵਾਲੇ ਮੂਹਰੇ ਲਾ ਕੇ ਲਿਜਾਂਦੇ ਆ ਸਮਾਨ ਵਾਲੀਆਂ। ਇਹ ਅਮਰਨਾਥ ਦੀ ਯਾਤਰਾ ਵੀ ਅੱਜ ਸ਼ੁਰੂ ਹੋ ਰਹੀ ਆ।
Pausing right.
ਇਹ 'ਚ ਹੋ ਸਕਦਾ ਵੀ ਲੰਗਰ ਦਾ ਸਮਾਨ ਵੀ ਹੋ ਸਕਦਾ ਹਨਾ। ਬਾਕੀ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ, ਪਰ ਇੱਕ ਗੱਡੀ ਮੂਹਰੇ Military ਦੀ ਸੀਗੀ ਇਹਨਾਂ ਦੇ, ਤੇ ਘੱਟੋ ਘੱਟ ਗੱਡੀਆਂ ਲੰਘ ਗਈਆਂ ਇਹ ਚਾਲੀ ਪੰਜਾਹ ਕੁ ਤਾਂ ਲੰਘ ਗਈਆਂ ਆਪਣੇ ਖੜੇ ਖੜਿਆਂ ਤੇ।
Resuming right. Pausing right.
ਆ ਜਿੱਦਾਂ ਤੁਹਾਨੂੰ ਪਤਾ ਦੇਖਿਓ ਸਾਰੀਆਂ ਗੱਡੀਆਂ ਮਗਰ Number ਲੱਗਾ ਆ, ਉਹ ਉਹਦੇ ਚਿੱਟਾ ਜਿਹਾ ਹਨਾ ਕਾਗਜ਼ ਜਿਹਾ।
Resuming right.
ਕੱਲ ਆਪਾਂ ਚਾਰ ਕੁ ਵਜੇ ਜਿੱਦਾਂ ਰਾਮਬਾਣ ਪਹੁੰਚ ਗਏ ਸੀਗੇ, ਧੁੱਪ ਵਾਹਵਾ ਸੀਗੀ, ਗਰਮੀ। ਤੇ ਅੱਗੇ ਜਦੋਂ ਰਾਮਬਾਣ ਆ ਗਏ ਆਪਾਂ ਪਤਾ ਕੀਤਾ ਸੀਗਾ, ਰਾਮਬਾਣ ਤਿੰਨ ਕਿਲੋਮੀਟਰ ਅੱਗੇ ਆ ਗਏ ਸੀ ਆਪਾਂ। ਤੇ ਦੱਸਦੇ ਦੱਸਣ ਵਾਲੇ ਸਾਹਿਬ ਸਾਰੀ ਚੜ੍ਹਾਈ ਆ ਤੇ ਮੁੜ ਕੇ ਉੱਥੇ ਰਹਿਣ ਨੂੰ ਵੀ ਰਾਹ 'ਚ ਕੁਛ ਨਹੀਂ ਆਉਣਾ। ਤੇ ਆਪਾਂ ਫਿਰ ਗੱਲ ਉਹਨਾਂ ਦੀ ਮੰਨ ਕੇ ਉੱਥੇ ਰਹਿਣ ਦਾ ਪ੍ਰਬੰਧ ਕੀਤਾ, ਪਰ ਬਣੀ ਨਹੀਂ ਗੱਲ। ਫਿਰ ਤਿੰਨ ਕਿਲੋਮੀਟਰ ਆਪਾਂ ਪਿੱਛੇ ਰਾਮਬਾਣ ਮੁੜ ਗਏ ਸੀਗੇ ਤੇ ਉੱਥੇ ਜਾ ਕੇ ਫਿਰ ਰਹਿਣ ਦਾ ਜੁਗਾੜ ਹੋਇਆ ਸੀਗਾ। ਤੇ ਗੱਲ ਸੱਚੀ ਸੀ ਬਾਈਆਂ ਦੀ ਵੀ ਹੁਣ ਆਪਾਂ ਯਾਨੀ ਦਸ ਕਿਲੋਮੀਟਰ ਆ ਗਏ ਆ, ਪਈ ਸਾਰੀ ਚੜ੍ਹਾਈ ਆ ਇਹ, ਸਾਰੀ ਟੋਟਲ ਚੜ੍ਹਾਈ, ਪਹਿਲੇ ਦੂਜੇ ਗੇਅਰ 'ਚ ਚੜਿਆ ਆ ਸਾਈਕਲ। ਤੇ ਖਾਣ ਨੂੰ ਜਾਂ ਰਹਿਣ ਨੂੰ ਸੱਚੀ ਦਸ ਕਿਲੋਮੀਟਰ ਦੇ ਵਿੱਚ ਕੁਛ ਨਹੀਂ ਸੀਗਾ। ਤੇ ਬਾਕੀ ਹਾਲੇ ਅੱਗੇ ਵੀ ਨਹੀਂ ਪਤਾ ਕਿੱਥੇ ਕੁ ਤੱਕ ਇਦਾਂ ਆ। ਤੇ ਪਰ ਹੁਣ ਉਤਰਾਈ ਆ ਗਈ ਆ, ਇਹ ਨਹੀਂ ਪਤਾ ਵੀ ਕਿੰਨੀ ਕੁ ਆ। ਆ ਪੂਰਾ ਦਸ ਕਿਲੋਮੀਟਰ ਬਾਅਦ ਉਤਰਾਈ ਸ਼ੁਰੂ ਹੋ ਗਈ ਤੇ ਉਹ ਉਤਰਾਈ ਜਾਂਦੀ ਆ ਉਧਰ ਨੂੰ, ਉਹ ਜਿਹੜੀ ਸੜਕ ਆ। ਤੇ ਬਾਕੀ ਹੁਣ ਇਹ ਨਹੀਂ ਪਤਾ ਕਿੱਥੇ ਕੁ ਤੱਕ ਹੋਊਗੀ ਇਹ, ਕਿੰਨੇ ਕਿਲੋਮੀਟਰ ਹੋਊਗੀ। ਆਇਓ ਦੇਖਦੇ ਆ ਤੇ ਕਿਤੇ ਖਾਣ ਪੀਣ ਨੂੰ ਜੇ ਉਹ ਮਿਲਦਾ ਤਾਂ ਪੀਣ ਨੂੰ ਮਿਲ ਜਵੇ, ਰੋਟੀ ਪਾਣੀ ਤਾਂ ਆਪਾਂ ਰੁੱਕ ਕੇ ਖਾਣਾ ਹੈ ਹਾਲੇ। ਕੋਈ ਦੁਕਾਨ ਆ ਜਾਵੇ ਲੱਸੀ ਵਗੈਰਾ ਦੀ, ਠੰਡਾ ਠੁੰਡੇ ਦੀ। ਲਓ ਜੀ, ਦਿਖਿਆ ਆਪਾਂ ਨੂੰ ਰਾਜਾ ਫਾਸਟ ਫੂਡ ਐਂਡ ਰੈਸਟੋਰੈਂਟ, ਤੇ ਇੱਥੇ ਲੱਸੀ ਹੈਗੀ ਆ, ਲਿਖਿਆ ਬੈਨਰ ਜਿਹਾ ਇਹਦੇ ਉੱਤੇ।
Resuming right.
ਤੇ ਲੱਸੀ ਦੇ ਦੋ ਗਲਾਸ ਜੇ ਡੱਬਿਆਂ ਜਿਹਾ 'ਚ, ਤਾਂ ਤਿੰਨ ਚਾਰ ਡੱਬੇ ਸੁੱਟਦੇ ਅੰਦਰ, ਫੇਰ ਐਨਰਜੀ ਬਣਾ ਕੇ ਫੇਰ ਛੱਡਦੇ ਲਗਾਮਾਂ ਘੋੜੇ ਦੀਆਂ।
ਆਪਾਂ ਸੋਚਿਆ ਸੀ ਯਾਰ ਲੱਸੀ ਮਿਲ ਗਈ ਆ ਅਗਰ ਇੱਥੇ ਦੁਕਾਨ ਤੋਂ, ਪਰ ਲੱਸੀ ਹੈਗੀ ਹੈ ਗਰਮ ਆ, ਤੇ ਲੱਸੀ ਤੁਹਾਨੂੰ ਪਤਾ ਗਰਮ ਸਵਾਦ ਨਹੀਂ ਲੱਗਦੀ ਹੁੰਦੀ। ਤੇ ਉਦਾਂ ਦਰਵਾਜ਼ਾ ਜਿਹਾ ਕਰਨ ਨੂੰ ਇੱਕ ਡੱਬੀ ਜੇ ਪੀਤੀ ਆਪਾਂ, ਉਹ ਜਿਹੜੀ ਆਪਣੇ ਤਾਂ ਸ਼ਾਇਦ ਦਸਾਂ ਦੀ ਆ, ਇੱਥੇ ਵੀਹਾਂ ਦੀ ਆ। ਤੇ ਹੁਣ ਮੂਹਰੇ ਫੇਰ ਚੜ੍ਹਾਈ ਪੈਣੀ ਆ ਆਪਾਂ ਨੂੰ ਹੁਣ। ਤੇ ਉਤਰਾਈ ਆਪਾਂ ਨੂੰ ਆਹ ਸਾਰੀ Kilometre ਹੀ, ਕਿਲੋ ਵੀ ਨਹੀਂ ਹੋਏ, ਅੱਧਾ ਕਿਲੋਮੀਟਰ ਹੀ ਪਈ ਆ।
Resuming right.
ਤੇ ਚੜ੍ਹਾਈ ਨਾ ਫੇਰ ਮੱਥਾ ਮਾਰਨਾ। ਮੈਂ ਤਾਂ ਕਿਹਾ ਲੱਸੀ ਨਾਲ ਐਨਰਜੀ ਜੇ ਬਣਾ ਕੇ ਮਾਰਦੇ ਆ, ਪਰ ਛੱਡਦੇ ਆ ਲਗਾਮਾਂ ਘੋੜੇ ਦੀਆਂ ਇਦਾਂ ਹੀ ਫੇਰ ਹੁਣ। ਆਹ ਜੀ ਟਨਲ ਆ ਪੰਥਿਆਲ, ਪਨਥਿਆਲ। ਤੇ ਅੰਦਰ ਆਪਾਂ ਇਹਦੇ ਵੀਡੀਓ ਤਾਂ ਨਹੀਂ ਬਣਾਈ, ਦੋਨੀ ਪਾਸੇ ਇਹਦੇ ਸਿਕਿਉਰਿਟੀ ਲੱਗੀ ਆ, ਫੌਜੀ ਲੱਗੇ ਆ ਉਧਰਲੀ ਸਾਈਡ ਵੀ ਜਿੱਧਰੋਂ ਆਪਾਂ ਆਏ ਆ, ਇਧਰੋਂ ਆਪਾਂ ਆਏ ਜਿੱਧਰੋਂ ਟਰੈਕਟਰ ਆ ਰਿਹਾ, ਤੇ ਜੇ ਸਾਈਡ ਆਪਾਂ ਖੜੇ ਆ ਇਸ ਸਾਈਡ ਵੀ ਉਹ ਸਾਹਮਣੇ ਤੁਹਾਨੂੰ ਦੀਦਾ ਉੱਥੇ ਫੌਜੀ ਲੱਗੇ ਹੋਏ ਆ।
Pausing right.
ਤੇ ਇਹਦੇ ਨਾਲ ਹੀ ਉਹ ਮੂਹਰੇ ਜਾ ਕੇ ਉਹ ਸਾਹਮਣੇ ਇਹਦੇ ਨਾਲ ਹੀ ਟਨਲ ਫੇਰ ਸ਼ੁਰੂ ਹੋ ਜਾਂਦੀ ਆ ਇੱਕ, ਇਹਨਾਂ ਨੂੰ ਕਹਿੰਦੇ ਆ ਪੰਥਿਆਲ ਟਨਲ। ਇਹ ਟਨਲਾਂ ਤੋਂ ਬਾਅਦ ਜੀ ਸਤਾਰਾਂ ਕਿਲੋਮੀਟਰ ਤੇ ਹੁਣ ਆਉਣਾ ਆ ਕਸਬਾ Banial, ਯਾਨੀ ਕਿ ਬਨਿਆਲ ਤੋਂ ਸਤਾਰਾਂ ਕਿਲੋਮੀਟਰ ਪਹਿਲਾਂ ਟਨਲਾਂ ਪੈਂਦੀਆਂ ਤੇ ਰਾਮਬਾਨ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਅੱਗੇ।
Resuming right.
ਰਾਮਬਾਨ ਤੇ ਬਨਿਆਲ ਦੇ ਵਿਚਕਾਰੇ ਪੈਂਦੀਆਂ ਆ ਇਹ ਦੋਨੇ ਹੀ ਟਨਲਾਂ। ਤੇ ਸਿਕਿਉਰਿਟੀ ਰੀਜਨ ਇੰਨਾ ਆ, ਵੀਡੀਓ ਬਣਾਉਂਦੇ ਸੀ ਆਪਾਂ ਤੇ ਨਾਲ ਹੀ ਆ ਗਏ ਸਾਰ ਹੁਣੀ, ਆਪਣਾ I card ਵਗੈਰਾ ਚੈੱਕ ਕੀਤੇ ਉਹਨੀ ਤੇ ਫੇਰ ਤਸੱਲੀ ਹੋਈ ਉਹਨਾਂ ਦੀ। ਆ ਜਾਓ ਜੀ, ਛੱਡਦੇ ਆ ਹੁਣ ਲਗਾਮਾਂ ਘੋੜੇ ਦੀਆਂ। ਲਓ ਜੀ, ਆਪਣੇ ਕੋਲ ਮੁੱਕ ਗਿਆ ਸੀ ਪਾਣੀ, ਤੇ ਪਾਣੀ ਆਪਾਂ ਨੂੰ ਦਿਖ ਪਿਆ, ਇੱਥੋਂ ਭਰ ਲੈਣਾ ਆਪਾਂ, ਇਹ ਪੀਣ ਜੋਗਾ ਹੀ ਹੁੰਦਾ ਆ ਪਾਣੀ ਇਹ। ਤੇ ਉੱਦਾਂ ਸਫ਼ਰ ਕੋਈ ਵੀ ਹੋਵੇ ਪਾਣੀ ਨਹੀਂ ਤੁਹਾਡੇ ਕੋਲ ਮੁੱਕਣਾ ਚਾਹੀਦਾ, ਪਰ ਆਪਾਂ ਅਣਗਹਿਲੀ ਵਰਤੀ ਚਾਹੀਦੀ ਆ। ਇੱਧਰ ਇਹ ਸਫ਼ਰ ਤਾਂ ਬਿਲਕੁਲ ਨਹੀਂ ਮੁੱਕਣਾ ਚਾਹੀਦਾ, ਕਿਉਂਕਿ ਪਹਾੜੀ ਏਰੀਆ ਆ ਤੇ ਪਾਣੀ ਦੇ ਨਾਲ ਹੀ ਤੁਹਾਡਾ ਆਕਸੀਜਨ ਲੈਵਲ ਸਹੀ ਰਹਿਣਾ ਹੁੰਦਾ ਆ। ਇਹ ਕਰਕੇ ਪਾਣੀ ਦੀ ਕਮੀ ਨਹੀਂ ਹੋਣੀ ਚਾਹੀਦੀ। ਤੇ ਆ ਜਾਓ ਭਰਦੇ ਆ ਜੀ ਤੇ ਪਾਣੀ।
Pausing right.
ਪਾਣੀ ਵੀ ਐ ਠੰਡਾ ਝੜਿਆ ਫਰਿੱਜ ਵਾਂਗੂ।
Resuming right.
ਤੇ ਉਧਰ ਆਪਣਾ ਘੋੜਾ ਖੜਾ ਆ। ਦੇਖੋ ਜੀ, ਜਾਮ ਲੱਗਾ ਆ ਬਨਿਹਾਲ ਤੋਂ ਪਿੱਛੇ। ਬਨਿਹਾਲ ਇੱਥੋਂ ਰਹਿ ਗਿਆ ਆ ਦੋ ਕੁ ਕਿਲੋਮੀਟਰ, ਤੇ ਆਪਾਂ ਸਾਈਡ ਥਾਣੀ ਤਾਂ ਲੰਘਦੇ ਆਏ ਆ, ਯਾਨੀ ਕਿ ਆ ਗਏ ਆਪਾਂ ਕਿਲੋ ਡੇਢ ਕਿਲੋਮੀਟਰ ਲੰਘ ਕੇ, ਤੇ ਪਰ ਇੱਥੇ ਆ ਕੇ ਕੰਮ ਅੜ ਗਿਆ। ਆਹ ਨੇ ਆਹ ਟਰੱਕ ਵਾਲੇ ਨੇ ਬਹੁਤ ਗਲਤ ਗੱਡੀ ਲਾਈ ਹੋਇਆ ਆ, ਬੈਗ ਲਾ ਕੇ ਇੱਧਰ ਨੂੰ, ਟਾਇਰ ਇਹਦੇ ਰੋਡ ਤੇ ਆ, ਨਹੀਂ ਤਾਂ ਇੱਥੋਂ ਵੀ ਲੰਘ ਜਾਣਾ ਸੀ ਘੋੜਾ ਆਪਣਾ, ਤੇ ਫੇਰ ਆਪਾਂ ਕ੍ਰਾਸ ਕਰ ਜਾਣਾ ਸੀ ਸਾਰਾ ਜਾਮ।
Pausing right.
ਬਾਕੀ ਦੇਖਦੇ ਆ ਹੁਣ, ਜਾਮ ਬਹੁਤ ਤਕੜਾ ਲੱਗਾ ਆ ਸ਼ਹਿਰ ਬਨਿਹਾਲ ਵੱਲ ਨੂੰ। ਜਾਮ ਤੋਂ ਆਪਾਂ ਲੰਘੇ ਆਏ ਸੀਗੇ, ਗੱਡੀ ਬੰਦੇ ਨੇ ਸਾਈਡ ਜੀ ਨੂੰ ਕਰ ਲਈ ਸੀ ਮਾੜੀ ਜੀ ਕਾਰ, ਤੇ ਜਾਮ ਲੱਗਾ ਇਸ ਕਾਰਨ ਉਹ ਕੈਂਟਰ ਵਾਲੇ ਨੇ ਆਹ ਗੱਡੀ ਦੇ ਵਿੱਚ ਕਿਤੇ ਗੱਡੀ ਸਾਈਡ ਤੇ ਲਾਤੀ ਆ, ਸਾਈਡ ਤੋਂ ਛਿੱਲ ਹੋ ਗਈ ਆ, ਇਹਦੇ ਕਰਕੇ ਜਾਮ ਲੱਗਾ ਸੀਗਾ ਸਾਰਾ। ਤੇ ਜਾਮ ਨਾਲ ਦੇ ਤੁਹਾਨੂੰ ਜਾਮ ਹੈਗਾ ਸੀ ਦੋ ਕੁ ਕਿਲੋਮੀਟਰ ਦਾ। ਹੁਣ ਲੰਘ ਲੈਣ ਦਿੰਦੇ ਆ, ਜਾਮ ਖੁੱਲ ਗਿਆ, ਉੱਦਾਂ ਗੱਡੀ ਸਾਈਡ ਨੂੰ ਕਰਾ ਦਿੱਤੀ ਮਿਲਟਰੀ ਵਾਲਿਆਂ ਨੇ ਆ ਕੇ, ਤੇ ਜਾਮ ਲੰਘ ਲੈਣ ਦਿੰਦੇ ਆ। ਮਿਲਟਰੀ ਵਾਲੇ ਨਾ ਗੱਡੀ ਨਹੀਂ ਹੁਣ ਕਹਿੰਦੇ ਰੋਕਣੀ ਕਿਸੇ ਨੇ ਵੀ, ਦਵਾ ਦਵ ਤੋਰੀ ਚੱਲੋ। ਉਹ ਦੇਖ ਲਓ ਮਿਲਟਰੀ ਵਾਲੇ ਆਪ ਗੱਡੀਆਂ ਲੰਘਾ ਰਹੇ ਆ, ਤੇ ਇੱਧਰ ਆ ਹਲੇ ਫਸੇ ਹੋਈ ਆ ਵਿਚਾਰੇ।
Right.
ਲਓ ਜੀ, ਆ ਸ਼ਹਿਰ ਆਪਾਂ ਬਾਨੀਹਾਲ ਕਰ ਲਿਆ ਕ੍ਰਾਸ, ਤੇ ਸਿੰਗਲ ਰੋਡ ਵਾਲਾ ਕੰਮ ਹੋ ਗਿਆ ਹੁਣ ਖਤਮ, ਫੋਰ ਲੇਨ ਰੋਡ ਚੱਲ ਪਿਆ ਆ। KaziGund ਸਤਾਰਾਂ, ਪਹਿਲਗਾਮ ਤਿਰਾਸੀ ਤੇ ਸ਼੍ਰੀਨਗਰ ਉਣਾਨਵੇਂ ਤੇ ਲੇਹ ਪੰਜ ਸੌ ਬਾਰਾਂ।
Pausing right.
ਤੇ ਦੇਖਦੇ ਆ ਹੁਣ ਅੱਜ ਕਿੱਥੇ ਤੱਕ ਪਹੁੰਚ ਹੁੰਦਾ। ਬਾਕੀ ਫੋਰ ਲੇਨ ਆ ਗਿਆ ਤੇ ਕਹਿੰਦੇ ਟਨਲ ਤੱਕ ਚੜ੍ਹਾਈ ਆ, ਤੇ ਟਨਲ ਤੋਂ ਬਾਅਦ ਰੋਡ ਪਲੇਨ ਆ। ਪਲੇਨ ਤੇ ਤਾਂ ਫਿਰ ਘੋੜੇ ਨੇ ਜਾਣਾ ਬੁੱਕਦਾ, ਛਾਲਾਂ ਮਾਰਦੇ ਨੇ। ਬਾਕੀ ਦੇਖਦੇ ਆ ਉੱਥੇ ਤੱਕ ਆਪਾਂ ਟਨਲ ਤੱਕ ਕਿੰਨਾ ਟਾਈਮ ਲੱਗਦਾ। ਉਹ ਬੱਲੇ ਰੁੜਕੀ ਵਾਲਿਆ, ਹਾਲ ਬੜਾ ਮੰਦਾ ਹੋਇਆ ਪਿਆ ਓਏ। ਹਾਂਜੀ ਜੀ, ਆਪਾਂ ਪਹੁੰਚ ਗਏ ਆ। ਜਿਹੜੀ ਟਨਲ ਆ ਜੀ ਇਹ KaziGund ਵਾਲੀ। KaziGund ਉੱਦਾਂ ਹੈਗਾ ਆ ਇੱਥੋਂ ਦਸ ਬਾਰਾਂ ਕਿਲੋਮੀਟਰ, ਯਾਨੀ ਕਿ ਟਨਲ ਜਿਹੜੀ ਹੈ KaziGund ਦੇ ਨਾਂ ਤੇ ਹੀ ਬੋਲਦੀ ਆ, ਬਨ ਬਨਹਾਲ KaziGund। ਤੇ ਇਹਦੀ ਜਿਹੜੀ ਜੀ ਬਣਨੀ ਸ਼ੁਰੂ ਹੋਈ ਸੀ ਇਹ ਦੋ ਹਜ਼ਾਰ ਦਸ ਦੇ ਵਿੱਚ, ਤੇ ਇਹਦਾ ਕੰਮ ਸਾਰਾ ਕੰਪਲੀਟ ਹੋ ਕੇ ਦੋ ਹਜ਼ਾਰ ਇੱਕੀ ਦੇ ਵਿੱਚ, ਇਹ ਖਰੇ ਵੀਹ ਦੇ ਵਿੱਚ ਜਾਂ ਇੱਕੀ ਦੇ ਵਿੱਚ ਚਾਲੂ ਕਰ ਦਿੱਤੀ ਸੀਗੀ ਗੱਡੀਆਂ ਦੇ ਲਈ। ਤੇ ਇਹਦੀ ਜਿਹੜੀ ਲੰਬਾਈ ਆ ਉਹ ਸਾਢੇ ਅੱਠ ਕਿਲੋਮੀਟਰ ਆ, ਅੱਠ ਕਿਲੋਮੀਟਰ ਪੰਤਾਲੀ ਯਾਨੀ ਪੁਆਇੰਟ ਸਾਢੇ ਅੱਠ ਕਿਲੋਮੀਟਰ ਰੱਖ ਲਓ, ਸਾਢੇ ਅੱਠ ਕਿਲੋਮੀਟਰ ਇਹਦੀ ਲੰਬਾਈ ਆ ਜੀ ਟਨਲ। ਆਏ ਤੁਹਾਨੂੰ ਦਿਖਾਲਦੇ ਆ। ਤੇ ਉਹ ਤੋਂ ਪਹਿਲਾਂ ਤਾਂ ਦੱਸ ਦਿੰਦੇ ਵੀ ਇੱਥੋਂ ਆਪਾਂ ਆ ਕੇ ਰਿਕੁਐਸਟ ਕੀਤੀ ਵੀ ਸਾਈਕਲ ਤਾਂ ਕਹਿੰਦੇ ਅਲਾਊਡ ਨਹੀਂ ਹੈਗਾ ਇਹਦੇ ਵਿੱਚ। ਉਹ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਕੱਲ੍ਹ ਵਾਲੀ ਵੀਡੀਓ 'ਚ ਵੀ ਆਪਣੀ ਸੇਫਟੀ ਲਈ ਹੁੰਦਾ ਆ ਇਹ, ਕਿਉਂਕਿ ਰਸਤਾ ਲੰਬਾ ਹੋ ਜਾਂਦਾ, ਅੱਠ ਨੌ ਕਿਲੋਮੀਟਰ ਦਾ ਟਾਈਮ ਬਹੁਤ ਲੱਗਦਾ ਆ ਸਾਈਕਲ ਤੇ, ਤੇ ਇਸ ਕਰਕੇ ਵੀ ਕੋਈ ਸਾਈਕਲਿਸਟ ਲਈ ਪ੍ਰੋਬਲਮ ਨਾ ਆਵੇ, ਇਸ ਕਰਕੇ ਉਹਨੇ ਸਾਈਕਲ ਅਲਾਊਡ ਨਹੀਂ ਕੀਤਾ ਇਹਦੇ ਵਿੱਚ।
Resuming right.
ਤੇ ਹੁਣ ਆਪਾਂ ਇੱਥੇ ਰਿਕੁਐਸਟ ਕੀਤੀ ਉਹਨਾਂ ਨੂੰ, ਕਹਿੰਦੇ ਕੋਈ ਨਹੀਂ, ਪਿਕਅਪ ਦੇ ਜ਼ਰੀਏ ਤੁਹਾਨੂੰ ਉੱਧਰਲੇ ਪਾਸੇ ਛੱਡ ਦਿੰਦੇ ਆ। ਤੇ ਇਹਨਾਂ ਨੇ ਆਪਾਂ ਨੂੰ ਉੱਧਰਲੇ ਪਾਸੇ ਛੱਡ ਦੇਣਾ ਆ ਤੇ ਆਪਾਂ ਫਿਰ ਉੱਧਰ ਜਾ ਕੇ ਉਤਰ ਕੇ ਘੋੜਾ ਪੱਧਰੇ ਰੋਡ ਤੇ ਛੱਡਣਾ। ਹੁਣ ਕਹਿੰਦੇ ਰੋਡ ਸਾਫ਼ ਆ, ਬਾਕੀ ਜਾ ਕੇ ਪਤਾ ਲੱਗ ਜਾਣਾ। ਆ ਆ ਜੀ tunnel, Kazigund tunnel, national highway ਚੁਤਾਲੀ, south portal. ਮੈਂ ਕਿਹਾ ਥੋੜ੍ਹਾ ਜਿਹਾ ਜ਼ੂਮ ਕਰਕੇ ਵੀ ਤੁਹਾਨੂੰ ਦਿਖਾਲ ਦਿੰਨੇ ਆ। Welcome to Banihal Qazigund tunnel. ਹਾਂਜੀ ਜੀ, ਆਪਾਂ ਟਨਲ ਕਰ ਲਈ ਪਾਰ ਕਾਜੀਗੁੰਡ ਵਾਲੀ ਜੀ। ਉਹ ਆਪਾਂ ਨੂੰ ਜਿੱਦਾਂ ਤੁਹਾਨੂੰ ਦੱਸਿਆ ਸੀਗਾ, ਉਹਨੇ ਪਿਕਅਪ ਜਰੀਏ ਪਾਰ ਕਰਵਾਤੀ ਆ। ਤੇ ਉਹ ਜਾਣੀ ਕਿ ਜੇ ਆਪਾਂ ਉੱਪਰ ਦੀ ਆਉਂਦੇ ਆ ਘੁੰਮ ਕੇ ਪੁਰਾਣੇ ਰੋਡ ਰਾਹੀਂ ਤਾਂ ਬੱਤੀ ਕਿਲੋਮੀਟਰ ਬਣਦਾ ਆ, ਤੇ ਕਾਜੀਗੁੰਡ ਵਾਲੀ ਜਿਹੜੀ ਅਟਲ ਤੁਹਾਨੂੰ ਦੱਸਿਆ ਸਾਢੇ ਅੱਠ ਕਿਲੋਮੀਟਰ। ਤੇ ਦੇਖ ਲਓ ਕਿੰਨਾ ਫਰਕ ਪੈ ਜਾਂਦਾ ਕਿਲੋਮੀਟਰਾਂ ਦਾ ਜੀ। ਤੇ ਇਹਦੇ ਲਈ ਜ਼ਰੂਰੀ ਆ ਵੀ ਤੁਹਾਡੇ ਕੋਲ ਆਧਾਰ ਕਾਰਡ ਹੋਣਾ ਬਹੁਤ ਜ਼ਰੂਰੀ ਆ। ਆਧਾਰ ਕਾਰਡ ਉਹ ਫੋਟੋ ਫੋਟੋ ਖਿੱਚਦੇ ਆ ਤੇ ਤੁਹਾਡੀ ਵੀ ਫੋਟੋ ਖਿੱਚਦੇ ਆ ਸਾਈਕਲ ਦੇ ਨਾਲ, ਫੇਰ ਪਾਰ ਕਰਵਾਉਂਦੇ ਆ ਤੁਹਾਨੂੰ, ਕਿਉਂਕਿ ਜੋ ਸਿਕਿਉਰਿਟੀ ਰੀਜਨ ਹੋਣਗੇ ਉਹਨਾਂ ਨੂੰ ਉਹ ਪੂਰਾ ਕਰਦੇ ਆ। ਜੇ ਤੁਹਾਡੇ ਕੋਲ ਆਧਾਰ ਕਾਰਡ ਨਹੀਂ ਹੈਗਾ ਤਾਂ ਫੇਰ ਨਹੀਂ ਉਹਨੇ ਤੁਹਾਨੂੰ ਪਾਰ ਕਰਵਾਉਣੀ ਹੈਗੀ ਟਨਲ। ਇਸ ਕਰਕੇ ਜਿਹੜਾ ਵੀ ਸਾਈਕਲਿਸਟ ਭਰਾ ਇੱਧਰ ਨੂੰ ਨਵਾਂ ਆਉਂਦਾ ਆ, ਪੁਰਾਣਿਆਂ ਨੂੰ ਤਾਂ ਚਲੋ ਪਤਾ ਆ, ਆਪਾਂ ਤਾਂ ਕੁਦਰਤੀ ਨਾਲ ਚੱਕ ਲੈ ਸਕੇ, ਪਤਾ ਆਪਾਂ ਨੂੰ ਵੀ ਨਹੀਂ ਸੀ, ਤਾਂ ਕਰਕੇ ਜਾਣਕਾਰੀ ਆਪਾਂ ਸਾਂਝੀ ਕੀਤੀ ਆ। ਜੇ ਕੋਈ ਨਵਾਂ ਕੋਈ ਭਰਾ ਸਾਈਕਲਿਸਟ ਜਾਂ ਕੋਈ ਭੈਣ ਇੱਧਰ ਨੂੰ ਸਾਈਕਲਿੰਗ ਕਰਦੇ ਆ ਤਾਂ ਆਪਣਾ ਆਧਾਰ ਕਾਰਡ ਤੇ ਹੋ ਸਕੇ ਤੇ ਨਾਲ ਵੋਟਰ ਕਾਰਡ ਵੀ ਚੱਕ ਲਓ, ਪਰ ਵੋਟਰ ਕਾਰਡ ਨੂੰ ਇੱਧਰ ਜ਼ਿਆਦਾ ਮੰਨਦੇ ਨਹੀਂ ਹੈਗੇ, ਆਧਾਰ ਕਾਰਡ ਨੂੰ ਮੰਨਦੇ ਆ। ਤੇ ਇੱਕ ਗੱਲ ਹੋਰ ਆ, ਸਫ਼ਰ ਦੇ ਵਿੱਚ ਵੀ ਬਹੁਤ ਬੰਦੇ ਪੁੱਛਦੇ ਆ ਤੇ ਪਿੰਡ ਵੀ ਕਈ ਬੰਦੇ ਪੁੱਛਦੇ ਹੁੰਦੇ ਆ, ਆਲੇ ਦੁਆਲੇ ਪਿੰਡਾਂ ਦੇ ਵੀ ਕਈਆਂ ਨੇ ਪੁੱਛਿਆ ਯਾਰ ਤੈਨੂੰ ਮਿਲਦਾ ਕੀ ਆ ਸਫ਼ਰ ਕਰਕੇ। ਤੇ ਜ਼ਿਆਦਾਤਰ ਨਾ ਸਾਰਿਆਂ ਦੀ ਸੋਚ ਪੈਸੇ ਤੇ ਹੀ, ਦਿਮਾਗ ਵਾਲੀ ਜਿਹੜੀ ਸੂਈ ਉਹ ਪੈਸੇ ਤੇ ਅੜੀ ਹੁੰਦੀ ਆ, ਵੀ ਪੈਸੇ ਪੂਸੇ ਮਿਲਦੇ ਕਿਸੇ ਪਾਸਿਓਂ। ਫਿਰ ਆਪਣਾ ਇਹੀ ਹੁੰਦਾ ਆ ਵੀ ਕੁਛ ਨਹੀਂ ਵੀਰੇ, ਵੀ ਏਡੇ ਏਡੇ ਰਿਕਾਰਡ ਬਣਾ ਕੇ ਏਡੇ ਏਡੇ ਪਲੇਅਰ ਸਟਾਰ ਹੋ ਗਏ, ਉਹਨਾਂ ਨੂੰ ਨਹੀਂ ਸਰਕਾਰਾਂ ਪੁੱਛਦੀਆਂ, ਤਾਂ ਆਪਣਾ ਤਾਂ ਕੰਮ ਹੀ ਕੁਛ ਨਹੀਂ ਹੈਗਾ। ਆਪਾਂ ਇੱਦਾਂ ਕਹਿ ਕੇ ਜਾਣੀ ਕਿ ਪੱਲਾ ਝਾੜ ਲਈਦਾ ਆ, ਹੱਸ ਪਈਦਾ ਨਾਲ ਇੰਨੀ ਕੁ ਗੱਲ ਕਹਿ ਕੇ। ਪਰ ਵੀਰੋ ਪੈਸੇ ਪੂਸੇ ਤਾਂ ਨਾ ਮਤਲਬ ਰੱਖਿਆ ਕਰੋ ਕੱਲਾ, ਉਹ ਪੈਸੇ ਨਾਲ ਵੀ ਨਹੀਂ ਮਿਲਦਾ ਜੋ ਉੱਦਾਂ ਮਿਲਦਾ ਆ ਆਪਾਂ ਨੂੰ ਸਫ਼ਰ ਕਰਕੇ। ਜਿੱਦਾਂ ਹੁਣ ਫੌਜੀ ਭਰਾ ਮਿਲੇ ਸੀਗੇ, ਵਿੱਚ ਸਰਦਾਰ ਭਰਾ ਵੀ ਸੀਗੇ, ਅੰਮ੍ਰਿਤਸਰ ਤੋਂ ਵੀ ਸੀਗੇ, ਜੰਮੂ ਤੋਂ ਵੀ। ਜਦੋਂ ਆਪਾਂ ਟਨਲ ਪਾਰ ਕੀਤੀ ਉਹਨੀ ਆਹ ਸਿਰਫ ਦਸਤਾਰ ਕਰਕੇ ਤੇ ਆਪਣੇ ਸਾਈਕਲ ਤੇ ਨਿਸ਼ਾਨ ਸਾਹਿਬ ਲੱਗਾ ਤੇ ਤੀਜਾ ਆਪਣਾ ਸਾਈਕਲ ਕਰਕੇ ਸਾਈਕਲ ਤੇ ਸਫ਼ਰ ਕਰਦੇ ਆਪਾਂ ਨੂੰ ਬਾਜ ਮਾਰ ਕੇ ਰੋਕਿਆ ਉਹਨੀ ਆਪ। ਰੋਕ ਕੇ ਉਹਨਾਂ ਨੇ ਪੁੱਛਿਆ ਸਾਰਾ ਕੁਝ, ਕਿੱਥੋਂ ਆਏ ਆ ਬਾਬਾ ਜੀ, ਕਿੱਦਾਂ।
ਤੇ ਫਿਰ ਸਾਰੀਆਂ ਗੱਲਾਂ ਬਾਤਾਂ ਹੋਈਆਂ। ਤੇ ਵੱਡੀ ਗੱਲ, ਦੇਸ਼ ਦੇ ਹੀਰੋ ਜਦੋਂ ਕਹਿਣ ਵੀ ਤੁਹਾਡੇ ਨਾਲ ਫੋਟੋ ਖਿਚਾਉਣੀ ਹੈ, ਇਕੱਲੇ ਇਕੱਲੇ ਆ ਕੇ ਫੋਟੋ ਖਿਚਾਉਂਦੇ, ਫਿਰ ਆਪ ਹੀ ਸੋਚ ਲਓ ਤੁਸੀਂ ਕਿੱਡੀ ਖੁਸ਼ੀ ਹੁੰਦੀ ਬੰਦੇ ਨੂੰ, ਕਿੱਡਾ ਮਾਣ ਮਹਿਸੂਸ ਹੁੰਦਾ ਆਪਣੇ ਆਪ ਤੇ। ਉਹ ਚੀਜ਼ਾਂ ਤੁਸੀਂ ਪੈਸੇ ਨਾਲ ਨਹੀਂ ਖਰੀਦ ਸਕਦੇ ਜਿਹੜੀ ਇਹ ਇੱਦਾਂ ਦੀਆਂ ਖੁਸ਼ੀਆਂ ਹੁੰਦੀਆਂ ਆ। ਇਹ ਖੁਸ਼ੀਆਂ ਪੈਸੇ ਨਾਲ ਨਹੀਂ ਮਿਲਦੀਆਂ ਵੀਰ, ਇਹ ਸਫ਼ਰਾਂ ਨਾਲ ਹੀ ਮਿਲਣ ਡਈਆਂ ਆਪਾਂ ਨੂੰ ਸਾਈਕਲਿੰਗ ਕਰਕੇ। ਤੇ ਫਿਰ ਆਪਾਂ ਉੱਥੇ ਵੀਡੀਓ ਤਾਂ ਨਹੀਂ ਬਣਾਈ ਹੈਗੀ ਕਿਉਂਕਿ ਸਿਕਿਉਰਿਟੀ ਪਰਪਸ ਆ, ਸਿਕਿਉਰਿਟੀ ਰੀਜਨ ਆ। ਇੱਥੇ ਤੱਕ ਕਿ ਵੀ ਜਿਹੜੀਆਂ ਉਹਨਾਂ ਦੇ ਨਾਲ ਆਪਾਂ ਫੋਟੋਆਂ ਜਿਹੜੀਆਂ ਉਹਨੇ ਖਿੱਚੀਆਂ ਫੋਟੋਆਂ ਆਪਣੀਆਂ, ਤੇ ਆਪਾਂ ਉਹਨਾਂ ਨੂੰ ਕਿਹਾ ਵੀ ਸੈਂਡ ਕਰ ਦਿਓ, ਤੇ ਉਹਨੇ ਪਹਿਲਾਂ ਹੀ ਕਹਿ ਦਿੱਤਾ ਆਪਾਂ ਨੂੰ, ਕਹਿੰਦੇ ਸੈਂਡ ਚਲੋ ਕਰ ਦੇਵਾਂਗੇ ਪਰ ਬਈ ਇਹਨੂੰ ਸੋਸ਼ਲ ਮੀਡੀਆ ਤੇ ਨਾ ਪਾਇਓ ਵੀ ਸਿਕਿਉਰਿਟੀ ਪਰਪਸ ਆ। ਤੇ ਫਿਰ ਆਪਾਂ ਕਿਹਾ ਚਲੋ ਠੀਕ ਆ ਜੀ, ਕਿਉਂਕਿ ਯਾਰ ਜਿਹੜੇ ਸਿਕਿਉਰਿਟੀ ਰੀਜਨ ਉਹ ਹੈਗੇ ਆ ਹੈਗੇ ਆ। ਇਹ ਕਰਕੇ ਇਹ ਖੁਸ਼ੀਆਂ ਵੀਰੋ ਪੈਸੇ ਨਾਲ ਨਹੀਂ ਮਿਲਦੀਆਂ ਜਿਹੜੀਆਂ ਇੱਦਾਂ ਮਿਲਦੀਆਂ ਆ। ਇਕੱਲਾ ਪੈਸੇ ਤੇ ਨਾ ਆਪਣਾ ਦਿਮਾਗ ਵਾਲੀ ਸੂਈ ਟਿਕਾਈ ਰੱਖਿਆ ਕਰੋ। ਤੇ ਆ ਜਾਓ ਜੀ, ਫਿਰ ਹੁਣ ਵੱਧਦੇ ਆ ਸਫ਼ਰ ਵੱਲ। ਇੰਨੀ ਕੁ ਸੀਗੀ ਗੱਲਬਾਤ, ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰਦੇ ਆ। ਹਾਂਜੀ, ਕਿੱਦਾਂ ਜੀ, ਦੇਖ ਕੇ ਲੱਗਦਾ ਕਿ ਨਹੀਂ ਵੀ ਪੰਜਾਬ 'ਚ ਹੀ ਆ ਆਪਾਂ? KaziGund ਤੋਂ ਬਾਅਦ ਰੋਡ ਪਲੇਨ ਆ ਗਿਆ ਐਨ। ਅਨੰਤਨਾਗ ਦੇ ਸੋਲਾਂ ਕਿਲੋਮੀਟਰ, ਸ਼੍ਰੀਨਗਰ ਰਹਿ ਗਿਆ ਸਾਰਾ ਚੌਂਹਠ ਹੁਣ ਇੱਥੋਂ। ਤੇ ਆਪਾਂ ਪੁਲਵਾਮਾ ਵੱਲ ਨੂੰ ਜਾ ਰਹੇ ਆ ਤੇ ਰੋਡ ਬੜਾ ਸ਼ੌਕੀਨ ਆ ਗਿਆ, ਚਾਅ ਚੜਿਆ ਪਿਆ ਰੁੜਕੀ ਵਾਲੇ ਤੇ ਘੋੜੇ ਨੂੰ, ਰੁੜਕੀ ਵਾਲੇ ਦੇ। ਹੁੰਦੀ ਉਹ ਜੱਜਮੈਂਟ ਵੀ ਆਪਾਂ ਕਸ਼ਮੀਰ 'ਚ ਆ। ਦੇਖੋ ਤਾਂ ਆ ਦੇਖੋ ਆਲਾ ਦੁਆਲਾ, ਰੋਡ ਵਾਲਾ ਤਾਂ ਸਵਾਦ ਹੀ ਆ ਗਿਆ ਕਿ ਨਹੀਂ ਘੋੜਿਆ? ਆ ਜਾਓ ਜੀ, ਮੈਂ ਕਿਹਾ ਤੁਹਾਨੂੰ ਕਸ਼ਮੀਰ 'ਚ ਵੀ ਆਪਾਂ ਝੋਨਾ ਲੱਗਦਾ ਦਿਖਾਲ ਦਈਏ। ਦੇਖੋ ਜੀ, ਮਾਰੋ ਝਾਤੀ, ਇਹ ਕਸ਼ਮੀਰ ਆ ਤੇ ਜ਼ਿਆਦਾਤਰ ਝੋਨਾ ਬੀਬੀਆਂ ਹੀ ਲਾਉਂਦੀਆਂ ਆ ਇੱਧਰ।
Resuming right.
ਦੇਖੋ ਜੀ ਦੂਸਰੀ ਸਾਈਡ ਵੀ ਮੈਂ ਕਿਹਾ ਤੁਹਾਨੂੰ ਦਿਖਾਲ ਦਈਏ, ਜ਼ਿਆਦਾਤਰ ਬੀਬੀਆਂ ਹੀ ਲਾ ਰਹੀਆਂ ਝੋਨਾ। ਤੇ ਆਪਣੇ ਜਿੱਦਾਂ ਇੱਕ ਇੱਕ ਡੱਖਾ ਲਾਉਂਦੇ ਆ, ਤੇ ਇਹ ਯਾਨੀ ਕਿ ਚਾਰ ਚਾਰ ਪੰਜ ਪੰਜ ਡੱਖੇ ਇਕੱਠੇ ਲਾਉਂਦੇ ਆ ਇਹ। ਮਾਰੋ ਝਾਤੀ ਜੀ, ਉਹ ਦੂਰ ਵੀ ਤੁਹਾਨੂੰ ਦੀਦਾ ਹੋਣਾ ਹੈ।
Resuming right.
ਤੇ ਇੱਧਰ ਜਿਹੜਾ ਇਹ ਪਨੀਰੀ ਦਾ ਬੀਜ ਆ ਜ਼ਿਆਦਾ ਜੀ, ਇਹ ਬੀਜਦੇ ਆ ਬੁੱਧੀ ਚੀਨਾ, ਬੁੱਧੀ ਚੀਨਾ ਬੀਜ ਆ ਇਹ ਜਿਹੜਾ ਲਾਉਂਦੇ ਆ ਇਹ।
Resuming right.
Right.
ਆ ਦੇਖੋ ਜੀ, ਪਨੀਰੀ ਪੱਟਦੇ ਕਸ਼ਮੀਰੀ ਕਿਸਾਨ। ਤੇ ਇਹ ਬੀ ਆ ਜੀ K thirty nine, K thirty nine। ਤੇ ਜਿਹੜੇ ਇਹਨਾਂ ਦੇ ਕਿਆਰੇ ਆ, ਆਪਣੇ ਤਾਂ ਖੱਤੇ ਖੱਤੇ ਦਾ ਹੋ ਜਾਂਦਾ ਕਿੱਲੇ ਕਿੱਲੇ ਦਾ, ਤੇ ਕਿਆਰੇ ਇਹਨਾਂ ਦੇ ਛੋਟੇ ਹੀ ਆ। ਤੇ ਪਾਣੀ ਕਹਿੰਦੇ ਆਪਣੇ ਜਿਹੜਾ ਪਹਾੜਾਂ ਚੋਂ ਆਉਂਦਾ ਆ, ਉੱਥੋਂ ਕੋਈ ਨਹੀਂ ਸੁਵਿਧਾ ਕੀਤੀ ਆ ਪਾਣੀ ਦੀ, ਉਹ ਪਾਣੀ ਲਾਉਂਦੇ ਆ।
Pausing right.
ਹਾਂਜੀ, ਇਹ ਜਿਹੜਾ ਤੁਸੀਂ ਰੋਡ ਦੇਖ ਰਹੇ ਆ ਜੀ, ਇਹ ਚੱਲ ਜਾਂਦਾ ਸ਼੍ਰੀਨਗਰ ਨੂੰ ਸਿੱਧਾ ਹੀ। ਤੇ ਆਪਾਂ ਸ਼੍ਰੀਨਗਰ ਨਹੀਂ ਅੱਜ ਜਾਣਾ ਹੈਗਾ, ਪਹੁੰਚ ਸਕਦੇ ਸੀਗੇ ਉੱਦਾਂ ਸ਼੍ਰੀਨਗਰ ਆਪਾਂ ਅੱਜ। ਆਪਾਂ ਜਾਣਾ ਇੱਧਰ ਨੂੰ ਪੁਲਵਾਮਾ। ਪੁਲਵਾਮਾ ਦੇ ਲਾਗੇ ਇੱਕ ਗੁਰੂ ਘਰ ਪੈਂਦਾ, ਛੇ ਕਿਲੋਮੀਟਰ ਦੇ ਇਤਿਹਾਸਕ ਗੁਰੂ ਘਰ ਆ ਜੀ। ਆਪਾਂ ਉਹ ਦਰਸ਼ਨ ਕਰਨੇ ਗੁਰੂ ਘਰ ਦੇ, ਇਸ ਕਰਕੇ ਆਪਾਂ ਇਹ ਰੂਟ ਲੈ ਲਿਆ। ਹੁਣ ਆਪਾਂ ਜਾਵਾਂਗੇ ਪੁਲਵਾਮਾ ਵੱਲ ਨੂੰ। ਜੀ ਆਪਾਂ ਸਾਈਕਲਿੰਗ ਵਾਲੇ ਕਈਆਂ ਬਾਈਆਂ ਸੁਣਿਆ ਸੀ, ਬਾਕੀ ਘੁਮੱਕੜਨਾਮੇ ਗਰੁੱਪ ਵਿੱਚ ਵੀ ਆਪਣੇ ਸਾਰੇ ਘੁਮੱਕੜ ਸਾਥੀ ਬਹੁਤ ਸਿਫਤਾਂ ਕਰਦੇ ਹੁੰਦੇ ਆ ਕਸ਼ਮੀਰ ਵਾਲੇ ਬਾਈਆਂ ਦੀਆਂ, ਕਿਉਂਕਿ ਕਸ਼ਮੀਰ ਵਾਲੇ ਬਾਈ ਮਿੱਤਰ ਵੀ ਬਹੁਤ ਆ ਘੁਮੱਕੜਾਂ ਦੇ।
Resuming right.
ਤੇ ਸੁਣਿਆ ਸੀਗਾ, ਪਰ ਅੱਜ ਆਪਾਂ ਅੱਖੀਂ ਦੇਖ ਲਿਆ ਬਈ ਕਸ਼ਮੀਰ ਵਾਲੇ ਬਾਈ ਸੱਚੀ ਸਿਫਤ ਦੇ ਹੱਕਦਾਰ ਹੈਗੇ ਆ। ਜੇ ਤੁਹਾਨੂੰ ਮਿਲਾਉਂਦੇ ਆ ਵੀਰਾਂ ਦੇ ਨਾਲ।
Pausing right.
ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹੈਨਾ, ਵਾਲੇਕੁਮ ਸਲਾਮ ਹੈ।
ਵਾਲੇਕੁਮ ਸਲਾਮ।
ਤੇ ਇਹ ਬਾਈ ਆ ਕਸ਼ਮੀਰ ਤੋਂ ਆਪਣੇ, ਆਪਾਂ ਜਿੱਦਾਂ ਦੱਸਿਆ ਸੀਗਾ ਵੀ ਪੁਲਵਾਮਾ ਨੂੰ ਜਾ ਰਹੇ ਆ, ਤੇ ਬਾਈ ਰਾਸਤੇ 'ਚ ਖੜੇ ਸੀਗੇ, ਆਪਣਾ ਸਾਈਕਲ ਦੇਖ ਕੇ ਬਾਈਆਂ ਨੇ ਰੋਕ ਲਿਆ। ਪਹਿਲਾਂ ਤਾਂ ਬਾਈ ਆਪਣਾ ਆਪਣਾ ਨਾਂ ਦੱਸੋ ਸਾਰੇ ਜਣੇ, ਆਪਣਾ ਆਪਣਾ ਨਾਮ ਬਤਾਓ।
जी, मेरा नाम है साहिल।
जी, मेरा नाम है अजहर।
मेरा नाम है हनान।
क्या है?
ਅਨਾਨ ਅਨਾਨ
आनंद, आनंद। आपका?
ਕਿਫਾਇਤ ਕਿਫਾਇਤ।
एक मिनट बाद।
किफायत।
शाहिद। आपका?
ਕਿਫਾਇਤ ਕਿਫਾਇਤ ਕਿਫਾਇਤ।
ਠੀਕ ਹੈ, ਤਬਾਇਤ। ਤੇ ਇਹ ਬਾਈ ਨੇ ਆਪਾਂ ਨੂੰ ਦੇਖ ਕੇ ਰੋਕ ਲਿਆ ਤੇ ਬਾਈਆਂ ਨੇ ਪੁੱਛਿਆ ਕਿੱਥੋਂ, ਆਪਾਂ ਦੱਸਿਆ। ਤੇ ਬਾਈਆਂ ਦਾ ਯਾਨੀ ਕਿ ਸਿਫਤ ਇੰਨੀ ਆ ਵੀ ਪਹਿਲਾਂ ਹੀ ਪੁੱਛਿਆ ਬਾਈਆਂ ਨੇ, ਬਾਈ ਕੋਈ ਚੀਜ਼ ਦੀ ਲੋੜ ਵੀ ਕਿ ਹੈਲਪ ਦੀ, ਤੇ ਚਾਹ ਪੀ ਲਓ। ਤੇ ਆਪਾਂ ਫਿਰ ਹੁਣ ਜਿੱਦਾਂ ਤੁਹਾਨੂੰ ਦੱਸਿਆ ਵੀ ਹਨੇਰਾ ਹੋ ਜਾਣਾ ਮੂਹਰੇ, ਆਪਣਾ ਸਫ਼ਰ ਬਹੁਤ ਪਿਆ, ਇਸ ਕਰਕੇ ਬਾਈਆਂ ਦਾ ਕੀਤਾ ਧੰਨਵਾਦ। ਆਪਾਂ ਕਿਹਾ ਬਾਈ ਜ਼ਰੂਰ ਰੁਕਦਾ ਜੇ ਮੇਰਾ ਸਫ਼ਰ ਥੋੜਾ ਹੁੰਦਾ। ਤੇ ਬਾਈ ਹੁਣੀ ਵੀ ਆ ਬੁੱਢਣ ਗੈਸ ਦਾ ਆਪਣੇ ਸਿਲੰਡਰ ਚੱਕੀ ਫਿਰਦੇ ਆ, ਟਰੈਕਿੰਗ ਲਈ ਤਿਆਰੀਆਂ ਖਿੱਚੀਆਂ ਆ। ਬਾਈ ਕਿੱਧਰ ਨੂੰ ਜਾਣਾ ਟਰੈਕ ਕਰਨ ਦੀ?
जी, हमको टारसर जाना है अठारह तारीख को।
ਟਾਰ ਸਰ ਮਾਰ ਜਾਣਾ।
ਅੱਠ ਤਾਰੀਖ ਨੂੰ ਹੈ। ਠੀਕ ਠੀਕ ਠੀਕ। ਬਾਈਆਂ ਨੂੰ ਬਹੁਤ ਸ਼ੁਭ ਕਾਮਨਾਵਾਂ ਬਾਈ, ਆਲ ਦੀ ਬੈਸਟ ਟਰੈਕਿੰਗ ਲਈ, ਆਪਕਾ ਸਫ਼ਰ ਬੜੀਆ ਰਹੇ।
Okay, thank you.
ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਹੈ ਜੀ ਪਾਤਸ਼ਾਹੀ ਛੇਵੀਂ, ਇਤਿਹਾਸਕ ਗੁਰੂ ਘਰ ਆ ਜੀ। ਆਪਾਂ ਪਹਿਲਾਂ ਹੀ ਕਿਹਾ ਸੀਗਾ ਨਾ ਵੀਡੀਓਆਂ ਦੇ ਵਿੱਚ, ਜੇ ਤੁਸੀਂ ਪੂਰੀਆਂ ਵੀਡੀਓ ਦੇਖੀਆਂ ਹੋਣਗੀਆਂ, ਸਕਿੱਪ ਨਾ ਕੀਤੀਆਂ ਹੋਣਗੀਆਂ, ਆਪਾਂ ਕਿਹਾ ਸੀ ਬਈ ਆਪਣੇ ਕਸ਼ਮੀਰ ਤੋਂ ਲੇਹ ਲਦਾਖ ਵਾਲਾ ਸਫ਼ਰ ਤਾਂ ਬਹੁਤ ਸਾਈਕਲਿਸਟ ਕਰਦੇ ਆ, ਪਰ ਆਪਾਂ ਸਾਰਿਆਂ ਨੂੰ ਵੱਖਰਾ ਕੁਛ ਕਰਾਂਗੇ ਦੀ ਕੋਸ਼ਿਸ਼ ਕਰਾਂਗੇ। ਤੇ ਉਹ ਕੋਸ਼ਿਸ਼ ਆਪਣੀ ਇਹੀ ਆ, ਆਪਣੇ ਜੇ ਇੱਧਰ ਨੂੰ ਕਸ਼ਮੀਰ ਵੱਲ ਨੂੰ ਛੇਵੇਂ ਪਾਤਸ਼ਾਹ ਤੇ ਪਹਿਲੇ ਪਾਤਸ਼ਾਹ ਨੇ ਸਫ਼ਰ ਕੀਤਾ ਆ, ਤੇ ਉਹਨਾਂ ਦੇ ਚਰਨ ਛੋਹ ਜਿਹੜੇ ਸਥਾਨ ਆ ਉਹਨਾਂ ਦੇ ਆਪਾਂ ਦਰਸ਼ਨ ਕਰਾਂਗੇ, ਤੇ ਨਾਲੇ ਜਿੰਨਾ ਹੋ ਸਕੇ ਸੰਗਤ ਜੀ ਆਪ ਜੀ ਨੂੰ ਕਰਵਾਵਾਂਗੇ। ਤੇ ਹੁਣ ਸਮਾਂ ਬਹੁਤ ਜ਼ਿਆਦਾ ਹੋ ਗਿਆ ਆ ਜਦੋਂ ਆਪਾਂ ਪਹੁੰਚੇ ਹਾਂ, ਹਾਲੇ ਪਹੁੰਚੇ ਹਾਂ, ਯਾਨੀ ਕਿ ਹਾਲੇ ਮੂੰਹ ਹੱਥ ਵੀ ਨਹੀਂ ਧੋਤਾ, ਸਮਾਨ ਸਮੂਨ ਨਹੀਂ ਰੱਖਿਆ, ਹਨੇਰਾ ਜ਼ਿਆਦਾ ਹੋ ਗਿਆ। ਇਹ ਸਫ਼ਰ ਬਹੁਤ ਜ਼ਿਆਦਾ ਨਿਕਲਿਆ ਅੱਜ, ਯਾਨੀ ਕੱਢਣਾ ਪਿਆ ਨਹੀਂ, ਨਿਕਲਿਆ ਹੀ ਹੈ ਇਹਦਾ, ਕੱਢਿਆ ਕੱਢਣਾ ਜ਼ਰੂਰ, ਮਜਬੂਰੀ ਨਹੀਂ ਕੱਢਿਆ ਵਾ, ਨਿਕਲ ਗਿਆ ਸਫ਼ਰ ਇੰਨਾ ਅੱਜ, ਤੇ ਲਾਲਚ ਵਿੱਚ ਨਿਕਲ ਗਿਆ ਰੱਖ ਲਓ। ਤੇ ਟਾਈਮ ਜ਼ਿਆਦਾ ਹੋ ਗਿਆ ਹੁਣ, ਤੇ ਥਕੇਵਾਂ ਇੰਨਾ ਹੋਇਆ ਸੀਗਾ ਆਪਾਂ ਯਾਨੀ ਕਿ ਪ੍ਰਸ਼ਾਦਾ ਵੀ ਨਹੀਂ ਛਕਿਆ ਹੈਗਾ। ਤੇ ਇੱਥੇ ਆਪਣੇ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੇ ਕਿਹਾ ਵੀ ਪ੍ਰਸ਼ਾਦਾ ਛਕ ਲਓ, ਕਿਉਂਕਿ ਕਾਫੀ ਸੰਗਤ ਨੇ ਇੱਥੇ ਪਾਠ ਖੜਾਏ ਹੋਆ ਹੁਣ, ਤੇ ਇਹ ਕਰਕੇ ਪ੍ਰਸ਼ਾਦਾ ਚੱਲਦਾ ਸੀ, ਪਰ ਥਕਾਵਟ ਇੰਨੀ ਹੋਈ ਹੈ ਪ੍ਰਸ਼ਾਦਾ ਖਾਣ ਨੂੰ ਦਿਲ ਹੀ ਨਹੀਂ ਕੀਤਾ। ਤੇ ਇਹ ਆ ਵੀ ਹੁਣ ਤਾਂ ਬਸ ਲੇਟ ਜਾਈਏ, ਲੰਮੇ ਪੈ ਜਾਈਏ। ਤੇ ਦਰਸ਼ਨ ਆਪਾਂ ਵੀ ਨਹੀਂ ਅਜੇ ਕੀਤੇ ਹੈਗੇ, ਦਰਸ਼ਨ ਆਪਾਂ ਵੀ ਸਵੇਰ ਨੂੰ ਕਰਾਂਗੇ ਸੰਗਤ ਜੀ, ਤੇ ਨਾਲੇ ਜਿੰਨਾ ਹੋ ਸਕੇ ਆਪ ਜੀ ਨੂੰ ਕਰਵਾਵਾਂਗੇ, ਤੇ ਨਾਲੇ ਇਸ ਗੁਰੂ ਘਰ ਦੇ ਦਰਸ਼ਨ ਤੇ ਨਾਲੇ ਇਤਿਹਾਸ ਦੱਸਾਂਗੇ, ਜਿੰਨਾ ਕੁ ਹੋ ਸਕਿਆ ਤੁਹਾਡੇ ਨਾਲ ਸਾਂਝਾ ਕਰਾਂਗੇ ਇਤਿਹਾਸ। ਤੇ ਨਾਲੇ ਇੱਕ ਹੋਰ ਗੁਰੂ ਘਰ ਆ, ਉਹਦੇ ਵੀ ਦਰਸ਼ਨ ਤੁਹਾਨੂੰ ਕਰਾਵਾਂਗੇ, ਉਹ ਇਤਿਹਾਸਕ ਗੁਰੂ ਘਰ ਆ ਉਹ ਵੀ। ਉੱਥੇ ਯਾਨੀ ਕਿ ਮੇਰੇ ਹਿਸਾਬ ਨਾਲ ਬਹੁਤ ਗਿਣਤੀ ਦੇ ਬੰਦੇ ਗਏ ਆ ਆਪਣੇ ਪੰਜਾਬ ਦੇ, ਗਿਣਤੀ ਦੇ ਜਿਹਨੂੰ ਨੂੰ ਆਪਾਂ ਕਹਿ ਦਈਏ, ਜ਼ਿਆਦਾ ਨਹੀਂ ਗਿਣਤੀ ਦੇ। ਤੇ ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦਰਸ਼ਨ ਕਰਵਾਉਣ ਦੀ। ਬਾਕੀ ਠੀਕ ਹੈ ਜੀ, ਥੱਕ ਬਹੁਤ ਜ਼ਿਆਦਾ ਹੋਇਆ ਹੈ, ਹੁਣ ਆਰਾਮ ਕਰਨ ਲੱਗੇ ਹਾਂ। ਠੀਕ ਹੈ ਜੀ, ਮਿਲਦੇ ਹਾਂ ਫਿਰ ਸਵੇਰ ਨੂੰ, ਤੇ ਸਵੇਰ ਨੂੰ ਹੀ ਦੱਸਾਂਗੇ ਕਿੱਥੇ ਪਹੁੰਚੇ ਹਾਂ ਆਪਾਂ। ਤੇ ਬਾਕੀ ਮਿਲਦੇ ਹਾਂ ਸਵੇਰ ਨੂੰ ਜੀ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।